ਬੋਲੋ।
ਸਤਿ ਸ੍ਰੀ ਅਕਾਲ ਜੀ। ਤੁਹਾਡੇ ਚੈਨਲ ਤੇ ਮੁੰਡੀ ਫੈਮਿਲੀ। ਅੱਜ ਦਿਨ ਦੂਜਾ ਹੋ ਗਿਆ, ਅੱਜ ਦਾ ਬਲੌਗ।
ਮੈਂ ਕਿਹੜੇ ਮਾਰਨਾ। ਲਓ ਜੀ, ਵਾਹਿਗੁਰੂ ਨੇ ਉਹ ਦਿਨ ਲੈ ਆਂਦਾ ਜਿਸ ਦਿਨ ਨੂੰ ਆਪਾਂ ਉਡੀਕਦੇ ਸੀਗੇ। ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀਗਾ ਇਹ ਦਿਨ ਦਾ। ਵਾਹਿਗੁਰੂ ਬਸ ਮਾਂ ਪੁੱਤ ਦੋਨੋਂ ਜੋ ਵੀ ਬੱਚਾ ਵਾਹਿਗੁਰੂ ਜਲਦੀ ਜਲਦੀ ਜਨਮ ਦੇ ਦੇਵੇ, ਆਪਣੇ ਵਿੱਚ ਆ ਜਾਵੇ, ਹੱਸਦਾ ਖੇਡਦਾ ਪਰੀ ਉਹਨਾਂ ਵਾਂਗੂ ਫਿਰ ਇਹਨੂੰ ਵੀ ਪਾਲੀਏ। ਖੁਸ਼ ਹੋ? ਬਹੁਤ ਖੁਸ਼ ਆ। ਜੁਝਾਰ ਅੰਦਰ ਪਿਆ ਦੇਖੀ ਜਾਂਦਾ, ਮੰਮਾ ਬੇਬੀ ਕਦ ਆਊਗਾ? ਮਾਂ ਬੇਬੀ ਆਉਣ ਵਾਲਾ ਹੀ ਹੈ।
ਤੇ ਠੰਡ ਵੀ ਦੇਖ ਲਾ ਕਿੰਨੀ ਦੀ ਕੋਲੀ ਦੇਖੀ।
ਛਿੱਟੇ ਮਾਰਦੀ ਆ। ਹਟ ਜਾ ਕਮਲੋ।
ਚਲਾ ਜੋਰ ਮਾਰ।
ਚਲੋ ਜੀ, ਦੇਖਦੇ ਆ ਹੁਣ ਬੇਬੀ ਆ ਜਾਵੇ ਫਿਰ ਮਿਲਦੇ ਆ। ਲਓ ਜੀ, ਵਾਹਿਗੁਰੂ ਨੇ ਸੁਣ ਲਈ ਆਪਣੀ। ਤੁਹਾਡੇ ਵਰਗਾ ਇੱਕ ਹੋਰ ਆ ਗਿਆ, ਇੱਕ ਤੁਹਾਡੇ ਵਰਗਾ ਹੋਰ ਆ ਗਿਆ। ਹੁਣ ਤੁਹਾਨੂੰ ਇਹ ਨਹੀਂ ਦੱਸਣਾ ਹੈਗਾ ਵੀ ਕੀ ਆਇਆ। ਪਰੀ ਵਧਾਈਆਂ ਤੈਨੂੰ, ਬੜੀ ਭੈਣ ਬਣ ਗਈ ਤੂੰ। ਮਿੱਠੀ ਤੈਨੂੰ ਵੀ ਵਧਾਈਆਂ, ਤੂੰ ਵੀ ਬੜੀ ਭੈਣ ਆ। ਬੜੀਆਂ ਭੈਣਾਂ ਨੂੰ ਬਹੁਤ ਬਹੁਤ ਵਧਾਈਆਂ। ਲਓ ਜੀ, ਕਰੋ ਮੂੰਹ ਮਿੱਠਾ। ਨਿਊ ਬੇਬੀ ਆਇਆ ਆਪਣੇ ਘਰੇ, ਤੁਸੀਂ ਵੀ ਕਰੋ ਮੂੰਹ ਮਿੱਠਾ। ਤੇ ਲਓ ਜੀ, ਇੱਥੇ ਮੈਂ ਲੈ ਕੇ ਚੱਲੀ ਸੀਗੀ ਗੁੜ ਮਾਂ ਤੇ ਉਹਦੇ ਬੇਬੀ ਲਈ, ਗਾਂ ਤੇ ਉਹਦੇ ਬੇਬੀ ਲਈ, ਮਾਂ ਤੇ ਉਹਦੇ ਬੇਬੀ ਲਈ। ਦੋਨੋਂ ਬੈਠੇ ਆ, ਦੇਖੋ ਹੈ ਨਾ ਕਿੰਨਾ ਪਿਆਰ ਕਰਦੀ ਆ ਆਪਦੇ ਬੱਚੇ ਨੂੰ। ਕਿਊਟ ਜਿਹਾ ਬੇਬੀ ਆ, ਕਿਊਟ ਜਿਹਾ। ਉੱਠ, ਇੰਨਾ ਕੁ ਬ੍ਰੈਡ ਖਾ ਲਾ। ਮੈਂ ਕੁਛ ਨਹੀਂ ਲੈ ਕੇ ਆਈ, ਪਾਣੀ ਨਾਲ ਲੈ ਕੇ ਆਈ ਹਾਂ। ਇਹਨੇ ਕੁਛ ਨਹੀਂ ਖਾਧਾ ਹੈਗਾ। ਉੱਠ। ਤੇ ਹੁਣ ਇਹ ਕਹਿੰਦਾ ਮੈਂ ਧੁੱਪੇ ਪੈਣਾ, ਮੈਂ ਧੁੱਪੇ ਪਾਤਾ। ਤੇ ਮੈਂ ਕਿਹਾ ਬ੍ਰੈਡ ਖਾ ਲਾ ਨਾਲ ਥੋੜਾ ਜਿਹਾ ਇੱਕ। ਉੱਠ ਖੜ, ਖਾ ਲਾ।
ਤੇ ਉੱਤੇ ਹੀ ਖਾਵਾਂ।
ਅੱਧਾ ਖਾ, ਇੱਕ ਬੁਰਕੀ ਖਾ, ਕੁਛ ਤਾਂ ਖਾ, ਮਾੜਾ ਜਿਹਾ ਮੂੰਹ ਤਾਂ ਹੋਵੇ, ਕੁਛ ਦਵਾਈ ਦੇਵਾਂ ਫਿਰ ਤੈਨੂੰ। ਆ ਇੰਨਾ ਕੁ ਤਾਂ ਖਾ ਲਾ, ਜਾਂ ਤੰਦਰੁਸਤ ਉਹਨਾਂ ਪੈਕਟਾਂ ਦੇ ਪੈਕਟ ਖਾਨਾ।
ਇੰਨਾ ਕੁ ਖਾਊਂ।
ਇੰਨਾ ਕੁ ਖਾਊਂਗਾ ਲਾ, ਖਾ ਲੈ। ਇੱਕ ਨੇ ਕਰਦਾ ਖੇਡਦਾ ਖੇਡਦਾ। ਨਵਜਾਤ ਬੱਚਾ ਵੀ ਆਉਂਦਾ ਬਾਹਰ ਨੂੰ, ਉਹ ਕਹਿੰਦਾ ਮੈਨੂੰ ਦੇ ਦਿਓ ਖਾਣ ਨੂੰ।
ਇਹ ਲਾ ਬਚਾ ਦੀ ਉੱਤੇ।
ਨਵਾਂ ਜੰਮਿਆ। ਇਹ ਵੀ ਆਉਂਦਾ ਜੁਝਾਰ ਕੋਲ ਨੂੰ। ਜੁਝਾਰ ਦੇ ਨਾਲ ਦਾ ਹੀ ਕੰਬਲ ਉਹਦੇ ਤੇ ਆ। ਜੁਝਾਰ ਜਿਹੜਾ ਤੇਰੇ ਥੱਲੇ ਵਿਛਾਇਆ ਵਾਲਾ, ਉਹ ਜਿਹਾ ਹੀ ਉਹ।
ਹਾਂ।
ਬੱਸ ਕਰਾ ਦੇ ਤੇਰੇ ਡੈਡੀ ਦੀ।
ਕਿਉਂ ਇੰਨਾ ਟੱਪਦਾ?
ਲੈ, ਇਹਦੀਆਂ ਅੱਖਾਂ ਅਜੀਬ ਕਿਸਮ ਜਿਹੀਆਂ ਨੇ। ਤੇਰੀਆਂ ਅੱਖਾਂ ਦੀ ਮਿੱਟੀ ਕੀ ਕਰਦੀ ਹੈ? ਮਿੱਠੀ ਦੇ ਤਾਂ ਹੁਣ ਹੌਲ ਪੈਂਦੇ ਨੇ ਵੀ ਮੈਂ ਤਾਂ ਗਈ ਹੁਣ, ਵੀ ਇਹ ਤੇ ਇਹਨੂੰ ਹੀ ਚੱਕਿਆ ਕਰਨਗੇ।
ਯਾਦ ਕਰਿਆ ਕਰਨੀ ਤੇ ਦਵਾਈ ਦੇ ਦੇ। ਇੰਨਾ ਕੁ ਇੰਨਾ ਕੁ ਖਾ ਲਿਆ।
ਪਹਿਲਾਂ ਖਾ ਖਾ ਖਾ। ਜੇ ਇਨਸਾਨ ਦਾ ਬੱਚਾ ਵੀ ਜੰਮਦਾ ਹੀ ਤੁਰਦਾ ਹੋਵੇ।
ਫਿਰ ਤਾਂ ਬਸ ਕਰਾ ਦੇਵੇ ਹਨਾ।
ਜਦ ਦੂਰ ਹੈ।
ਇਹਨੂੰ ਦੁੱਧ ਪਿਲਾ ਦੋ, ਕੰਬਣੋਂ ਹਟ ਜੂ।
ਟੁੱਟ ਗਈ ਤਾਂ
ਆਪਦੀ ਮੰਮੀ ਦਾ ਪੀਊਗਾ, ਹੋਰ ਇਹਨੇ ਦੁੱਧ ਕਿਹਦਾ ਪੈਣਾ। ਨਿੱਕਾ ਜਿਹਾ ਕਾਕਾ, ਨਿੱਕਾ ਜਿਹਾ।
ਸੈੱਟ ਹੀ ਕਰਾ ਕਰੋ।
ਖੜਾ ਕਿੱਧਰ ਨੂੰ?
ਥੱਲੇ ਜਾ ਵੜੀ, ਥੱਲੇ ਜਾ ਵੜੀ। ਨਿੱਕਾ ਜਿਹਾ ਕਾਕਾ ਇਹ। ਮੈਂ ਕਿਹਾ ਜੇ ਇਨਸਾਨੀ ਬੱਚੇ ਵੀ ਜੰਮਦੇ ਹੀ ਤੁਰਦੇ ਹੋਣ। ਇਹ ਹਟ ਜਾ, ਪੂੰਛਾਂ ਜਿਹੀਆਂ ਨਾ ਮਾਰ। ਪਹਿਲਾਂ ਮੈਂ ਲੱਗੀ ਸੀ ਦੁੱਧ ਪਿਲਾਉਣ, ਮੈਨੂੰ ਤਾਂ ਇਹਨੇ ਲਵੇੜੇ ਦੇਣਾ ਸੀ।
ਨਹੀਂ,
ਪੀ ਲੈ ਕਾਕੇ,
ਇੱਧਰ ਤਾਂ ਹਵਾ ਹੀ ਬਹੁਤ ਚੱਲਦੀ ਸੀ।
ਹਵਾ ਬਾਹਲੀ ਠੰਡੀ ਆ।
ਉੱਥੇ ਬੰਦੇ ਨੇ।
ਆਹੋ ਜੇ ਹੁਣ ਰੱਜ ਕੇ ਦੁੱਧ ਪਿਲਾ ਕੇ ਫਿਰ ਬੰਦ ਹੋਏ ਨੇ।
ਚਾਰੇ ਪੌੜੀ ਖਾ ਲਓ, ਪੌੜੀ ਪੌੜੀ ਖਾ ਲਓ ਤੁਸੀਂ।
ਫੋਟੋ ਖਿੱਚ ਕੇ ਨੈੱਟ ਲੱਗਦਾ ਵੱਧ। ਤੇ ਲਓ ਜੀ, ਇੱਥੇ ਟਾਈਮ ਸੀਗਾ ਇਹ 3 ਕੁ ਵੱਜ ਗਏ ਸੀ ਅਤੇ 3 ਕੁ ਵਜੇ ਮੈਂ ਇੱਥੇ ਬਾਹਰ ਮਿੱਠੀ ਹੋਣੀ ਬੰਨੀ ਹੋਈ ਸੀਗੀ ਅਤੇ ਨਾਲ ਹੀ ਵਿਹੜਾ ਸਵੇਰ ਦਾ ਸੁੰਬਰਿਆ ਤਾਂ ਹੋਇਆ ਸੀ ਸ਼ਾਇਦ, ਹਾਂ ਸੁੰਬਰਤਾ ਸੀ, ਲਾਤਾ ਸੀ ਝਾੜੂ। ਅਤੇ ਬਾਅਦ ਦੇ ਵਿੱਚ ਫੇਰ ਇੱਥੇ ਤੂੜੀ ਤਾੜੀ ਖਿਲਰ ਗਈ ਅਤੇ ਫਿਰ ਮੈਂ ਸੋਚਿਆ ਵੀ ਚਲੋ ਹੈ ਨਾ ਨਾਲੇ ਗੋਹਾ ਚੱਕਣਾ ਅਤੇ ਨਾਲੇ ਆਪਾਂ ਸਾਰਾ ਇੱਥੇ ਝਾੜੂ ਲਾਏ ਦਿੰਦੇ ਹਾਂ। ਅਤੇ ਕੱਲ੍ਹ ਝਾੜੂ ਨਹੀਂ ਸੀ ਲੱਗਿਆ, ਅੰਦਰ ਨਹੀਂ ਸੀ ਲੱਗਿਆ, ਬਟ ਬਾਹਰ ਤਾਂ ਲੱਗ ਗਿਆ ਸੀ। ਹਾਂਜੀ ਹਾਂ, ਇੰਨਾ ਕੁ ਤਾਂ ਮੈਨੂੰ ਯਾਦ ਆ। ਅਤੇ ਫਿਰ ਮੈਂ ਦੁਬਾਰਾ ਇਹ ਸਾਰਾ ਸੁੰਬਰਿਆ, ਗੋਹਾ ਗਾ ਚੱਕਿਆ ਸੀ। ਬੋਲੋ।
ਸਤਿ ਸ੍ਰੀ ਅਕਾਲ ਜੀ। ਤੁਹਾਡੇ ਚੈਨਲ 'ਤੇ ਮੁੰਡੀ ਫੈਮਿਲੀ ਅੱਜ ਦਿਨ ਦੂਜਾ ਹੋ ਗਿਆ ਅੱਜ ਦਾ ਬਲੌਗ।
ਮੈਂ ਇੱਕਣੇ ਪਾ ਦੇਣਾ, ਮੈਂ ਇੱਕਣੇ ਪਾ ਦੇਣਾ, ਅੜ ਅੜ ਕੇ ਚੱਲਦੇ ਹੋ, ਗਰਾਰੀ ਅੜਦੀ ਆ ਮੇਰਾ, ਸਾਨੂੰ ਪਤਾ ਨਹੀਂ।
ਸਾਨੂੰ ਪਤਾ ਹੀ ਨਹੀਂ ਯਾਰ, ਤੁਹਾਡਾ ਕੰਮ ਆ ਇਹ।
ਪਰ ਹੈਲੋ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਹਾਂਜੀ, ਦਿਨ ਦੂਜਾ ਹੋ ਗਿਆ। ਪਹਿਲਾਂ ਤੁਸੀਂ ਵੀਡੀਓ ਦੇਖੀ ਆ, ਉਹ ਹੈਗੀ ਸੀ ਕੱਲ ਦੀ, ਯਾਨੀ ਕਿ 17 ਤਰੀਕ ਦੀ। ਤੇ ਖੁਸ਼ਖਬਰੀ ਆਪਣੀ ਇਹੀ ਸੀ, ਕੱਲ ਦੇ ਵਲੌਗ ਦੇ ਵਿੱਚ ਤੁਹਾਨੂੰ ਦੱਸਿਆ ਸੀ। ਤੇ ਪਹਿਲਾਂ ਜੁਝਾਰ ਦੀ ਖਬਰ ਤੁਹਾਨੂੰ ਦੱਸ ਦਿੰਨੇ ਆ। ਜੁਝਾਰ ਆਪਣਾ ਹੁਣ ਠੀਕ ਆ, ਦਵਾਈ ਜੁਝਾਰ ਨੂੰ ਦਵਾਤੀ। ਜੁਝਾਰ ਨੂੰ ਕੱਲ ਵੀ ਸਾਰਾ ਦਿਨ ਬੁਖਾਰ ਰਿਹਾ ਤੇ ਜੁਝਾਰ ਨੂੰ ਰਾਤ ਵੀ ਬੁਖਾਰ ਰਿਹਾ। ਦਵਾਈ ਦਿੰਦੀ ਸੀ ਪਰ ਕੋਈ ਫਰਕ ਨਹੀਂ ਸੀ ਪੈਂਦਾ। ਹੁਣ ਦਵਾਈ ਲੈ ਕੇ ਆਂਦੀ ਆ। ਤੇ
ਮੋਟਰਸਾਈਕਲ ਤੇ ਬਿਠਾ ਕੇ ਇੱਕ ਗੇੜਾ ਲਵਾ ਦੋ, ਇਹ ਠੀਕ ਹੋ ਜਾਂਦੇ ਨੇ। ਇਹਦਾ ਭਾਈ ਦਾ ਵੀ ਇਹੀ ਕੰਮ ਹੁੰਦਾ ਸੀ, ਇਹਦਾ ਵੀ ਇਹੀ।
ਹਾਂ, ਫਿਰ ਉਹ ਨਿਆਣੇ ਪਿੰਡ, ਹੁਣ ਇੱਥੇ ਜੰਗਲਾਂ 'ਚ ਕਿਹਨੂੰ ਦੇਖਣਾ, ਪਿੰਡ 1000 ਬੰਦਾ ਦੇਖਦਾ ਹਨਾ।
ਗੱਲ ਤਾਂ ਸਹੀ ਹੈ, ਇੱਥੇ ਕੋਈ ਆਉਂਦਾ ਕੋਈ ਵੀ ਨਹੀਂ।
ਤੇ ਪਿੰਡ ਗੇੜਾ ਲਾਇਆ ਆ, ਦਵਾਈ ਲੈ ਆਇਆ, ਚਾਕਲੇਟ ਵਗੈਰਾ ਲੈ ਆਇਆ ਤੇ ਹੁਣ ਠੀਕ ਆ, ਹੁਣ ਪੜ੍ਹਦਾ।
ਹੁਣ ਠੀਕ ਆ।
ਤੇ ਮੈਨੂੰ ਬਸ ਇਹੀ ਫਿਕਰ ਹਨਾ ਵੀ ਪੇਪਰ ਨੇ, ਪੇਪਰਾਂ 'ਚ ਬਿਮਾਰ ਹੋ ਜਾਂਦਾ। ਤੇ ਬਿਮਾਰ ਜਿਹਾ ਰੱਬ ਦੀ ਵਜ੍ਹਾ ਨਹੀਂ ਹੋਇਆ ਵੀ ਉਦਣ ਠੰਡ ਦੇ ਵਿੱਚ ਇੱਥੇ ਫਿਰ ਉਹੀ ਗੱਲ ਵੀ ਜਾਂਦੀ ਜਾਂਦੀ ਮਾਰ ਕਰ ਗਈ ਹਨਾ। ਤੇ ਦੁੱਧ ਆਪਣੇ ਹੋ ਗਿਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ, ਮੇਰੇ ਘਰੇ ਦੁੱਧ ਹੋ ਗਿਆ। ਤੇ ਆਪਾਂ ਚਾਹ ਦਾ ਕੱਪ ਫੁੱਲ ਭਰ ਲਿਆਂਦਾ। ਬੌਲੀ ਇਹਨਾਂ ਨੇ ਖਾ ਲਈ, ਬੌਲੀ ਦੀ ਕੌਲੀ ਉਹ ਪਈ ਆ, ਇਹ ਖਾ ਗਏ। ਤੇ ਆਪਾਂ ਚਾਹ ਘਰ ਦੇ ਦੁੱਧ ਦੀ ਹੋਰ ਲੈਣੀ ਆ, ਲੈ ਲਓ, ਆਪਾਂ ਤਾਂ ਪੀ ਲੈਣੀ ਆ।
ਹੋਰਾ ਵੱਢਣਾ।
ਤੇ ਕੱਲ ਵਲੌਗ ਜਿਹੜਾ ਕੰਟੀਨਿਊ ਨਹੀਂ ਹੋਇਆਗਾ, ਫਿਰ ਕੁਛ ਮੈਂ ਕੰਮ ਦੇ ਵਿੱਚ ਬਿਜੀ ਹੋ ਗਈ। ਤੁਹਾਨੂੰ ਪਤਾ ਵੀ ਜਦੋਂ ਹਨਾ ਨਵਾਂ ਬੱਚਾ ਆਪਣੇ ਘਰੇ ਆਉਂਦਾ ਆ, ਫਿਰ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਆ। ਤੇ ਕੱਲ ਵੀਡੀਓ ਨਹੀਂ ਬਣੀ ਹੈਗੀ, ਫਿਰ ਉੱਧਰ ਹੀ ਬਿਜ਼ੀ ਹੋ ਗਈ। ਫਿਰ ਮੈਂ ਇਕੱਲੀ ਜੁਝਾਰ ਨੂੰ ਵੀ ਸਾਂਭਣਾ, ਘਰ ਦਾ ਕੰਮ ਵੀ ਕਰਨਾ ਹਨਾ। ਵੀਡੀਓ ਨਹੀਂ ਬਣੀ ਹੈਗੀ, ਕੈਮਰਾ ਚੱਕਿਆ ਹੀ ਨਹੀਂ ਗਿਆ, ਟਾਈਮ ਹੀ ਨਹੀਂ ਸੀਗਾ ਕੈਮਰਾ ਚੱਕਣ ਦਾ ਹਨਾ। ਤੇ ਹੁਣ ਅੱਜ 18 ਤਰੀਕ ਆ ਤੇ ਅੱਜ ਹੁਣ ਆਪਾਂ ਹੁਣ ਵੀ 2 ਵੱਜ ਗਏ। ਹਾਲੇ ਤੱਕ ਮੈਂ ਜੁਝਾਰ ਨੂੰ ਸੰਭਾਲਿਆ, ਰੋਟੀ ਬਣਾਈ ਆ ਤੇ ਕੱਪੜੇ ਧੋਏ ਨੇ, ਇੱਕ ਕਮਰੇ ਦੀ ਡਸਟਿੰਗ ਕਰਕੇ ਉੱਥੇ ਝਾੜੂ ਲਾਇਆ। ਬਾਕੀ ਹੋਰ ਝੂਠ ਨਹੀਂ ਬੋਲਦੇ, ਕਿਤੇ ਝਾੜੂ ਨਹੀਂ ਲਾਇਆ, ਕੋਈ ਭਾਂਡਾ ਨਹੀਂ ਮਾਂਜਿਆ। ਹਾਲੇ ਕਿਚਨ ਦੇ ਵਿੱਚ ਭਾਂਡੇ ਵੀ ਉੱਦਾਂ ਹੀ ਪਏ ਆ। ਤੇ ਕਿਉਂਕਿ ਮੈਂ ਵੀ ਠੀਕ ਜੀ ਨਹੀਂ ਹੈਗੀ, ਮੇਰਾ ਵੀ ਢਿੱਡ ਦੁਖੀ ਜਾਂਦਾ।
ਢਿੱਡ ਠੰਡ ਲੱਗ ਗਈ, ਠੰਡਾ ਪਾਣੀ ਪੀਣ ਨਾਲ ਠੰਡ ਲੱਗ ਗਈ।
ਪਤਾ ਨਹੀਂ ਇਹ ਕਹਿੰਦੇ ਠੰਡ ਲੱਗ ਗਈ, ਪਤਾ ਨਹੀਂ ਕੀ ਹੋਇਆ, ਮੈਨੂੰ ਨਹੀਂ ਪਤਾ। ਮੇਰਾ ਨਾ ਪੇਟ ਦੇ ਵਿੱਚ ਦਰਦ ਹੋਈ ਜਾਂਦਾ, ਗੋਲ ਗੋਲ ਘੁੰਮ ਜਾਂਦਾ ਮੇਰਾ ਪੇਟ, ਫਿਰ ਮੈਂ ਆਏ ਹੋ ਜਾਂਦੀ ਹਾਂ ਹੋਰ ਤਰ੍ਹਾਂ। ਮੈਂ ਕੱਪੜੇ ਧੋਂਦੀ ਧੋਂਦੀ ਵੀ ਦੋ ਵਾਰੀ ਹੋ ਤਾਂ ਗਿਆ ਮੈਨੂੰ ਇੱਕਣਾ ਹੋਰ ਤਰ੍ਹਾਂ ਦਰਦ ਜਿਹਾ ਹੋਇਆ। ਦਵਾਈ ਲਈ ਆ, ਹੁਣ ਗੋਲੀਆਂ ਲਈਆਂ ਨੇ, ਫਰਕ ਪੈ ਜਾਵੇ ਤਾਂ ਫਿਰ ਕੰਮ ਹੋ ਜਾਊਗਾ, ਨਹੀਂ ਤਾਂ ਘਰ ਦੀ ਬੁਰੀ ਹਾਲਤ ਹੋਈ ਪਈ ਆ। ਉੱਪਰੋਂ ਰੱਬ ਨੇ ਬੱਦਲ ਦੁਬਾਰਾ ਫੇਰ ਜੋੜਤਾ। ਮੌਸਮ ਅੱਜ ਧੁੰਦ ਬਹੁਤ ਜ਼ਿਆਦਾ ਸੀ ਸਵੇਰੇ ਸਵੇਰੇ, ਜਦੋਂ ਧੁੰਦ ਦੇ ਵਿੱਚ ਮੈਂ ਮਤਲਬ ਧਾਰ ਅੱਧੀ ਕੁ ਧਾਰ ਚੋਈ ਮੈਂ, ਅੱਧੀ ਕੁ ਇਹਨਾਂ ਨੇ ਚੋਈ ਹੈ ਨਾ। ਤੇ ਫਿਰ ਮੈਂ ਵੱਡੇ ਬੇਟੇ ਨੂੰ ਜਾਣਾ ਸੀਗਾ, ਉਹਨੇ ਉਹਦੀ ਤਿਆਰੀ ਕਰਨੀ ਸੀ ਰੋਟੀ ਰਾਟੀ ਦੀ। ਫਿਰ ਮੈਂ ਆ ਗਈ ਅੱਧੀ ਕੁ ਧਾਰ ਚੋ ਕੇ, ਇਹਨਾਂ ਨੇ ਚੋਈ ਆ। ਫਿਰ ਮੈਨੂੰ ਇੰਨੀ ਜ਼ਿਆਦਾ ਠੰਡ ਲੱਗਦੀ ਸੀ, ਬਹੁਤ ਜ਼ਿਆਦਾ ਠੰਡ ਲੱਗਣ ਲੱਗ ਗਈ ਸੀਗੀ। ਫਿਰ ਉਹਦੇ ਗਏ ਤੋਂ ਮੈਂ ਫਿਰ ਪਤਾ ਨਹੀਂ ਮੈਨੂੰ ਕੀ ਹੋਇਆ, ਮੈਂ ਰਜਾਈ 'ਚ ਵੜ ਜਾਂਦੀ ਹਾਂ। ਲੈਣੀ ਚਾਹ ਹੋਰ?
ਥੋੜ੍ਹੀ ਜਿਹੀ ਠੰਡ ਹੈਗੀ ਆ, ਗੋਲਿਆਂ ਦੀ ਠੰਡ ਆ, ਜਿਵੇਂ ਕਿਤੇ ਫੇਰ ਮੀਂਹ ਪੈ ਕੇ ਗੋਲੇ ਗਾਲੇ ਪੈ ਗਏ ਹੁੰਦੇ ਨੇ।
ਹਾਂ, ਕੁਛ ਤਾਂ ਹੋਇਆ ਹੀ ਹੋਊ।
ਕਹਿੰਦੇ ਨੇ ਹੁਣ ਫੇਰ ਗੋਲੇ ਪੈਣੇ, ਮੀਂਹ ਪੈਣਾ।
ਕੁਛ ਮੈਂ ਨਾ ਮਾਰਨਿੰਗ ਦੇ ਵਿੱਚ ਚਾਹ ਨਹੀਂ ਪੀਂਦੀ ਸੀ, 2-3 ਦਿਨ ਹੋ ਗਏ, ਮਤਲਬ ਥੋੜ੍ਹੀ ਜਿਹੀ ਚਾਹ। ਜਿਹਨੇ ਬੰਦੇ ਨੇ ਐਡਾ ਵੱਡਾ ਕੱਪ ਭਰ ਕੇ ਚਾਹ ਦਾ ਪੀਣਾ ਹੋਵੇ, ਚਾਹ ਨਹੀਂ ਹੁੰਦੀ ਵੈਸੇ, ਇਹ ਕਹਿਣ ਨੂੰ ਚਾਹ ਆ, ਦੁੱਧ 'ਚ ਪੱਤੀ ਪਾਈ ਹੁੰਦੀ।
ਹੁਸਨ ਆਪਣੀ ਦੁੱਧੋਂ ਭੱਜ ਗਈ ਜੀ।
ਭੱਜ ਗਈ ਹੁਣ ਉਹ ਵਿਚਾਰੀ ਦੁੱਧੇ ਦੇਈ ਜਾਵੇ ਤੁਹਾਨੂੰ।
ਉਹਨੇ ਬਹੁਤ ਔਖਾ ਖਹਿੜਾ ਛਡਾਇਆ, ਲੱਤਾਂ ਮਾਰ ਮਾਰ ਮੇਰੀਆਂ ਬਾਹਾਂ ਦੁਖਣ ਲਾਤੀਆਂ।
ਹੁਣ ਵੀ ਨਾ ਉਹ ਕੱਲ੍ਹ ਦੀ ਡਰੀ ਜੀ ਪਈ ਆ ਵੀ ਕਿਤੇ ਬਾਲਟੀ ਚੱਕ ਕੇ ਮੇਰੇ ਕੋਲ ਨੂੰ ਨਾ ਆ ਜਾਣ। ਤੇ ਚਲੋ ਜੀ, ਆਪਾਂ ਅੱਜ ਦੇ ਵਲੌਗ ਦਾ ਆਹ ਵਾਲੇ ਜਿਹੜੀ ਤੁਸੀਂ ਵੀਡੀਓ ਦੇਖ ਲਈ, ਇਹਦਾ ਤਾਂ ਐਂਡ ਹੁਣੇ ਹੀ ਕਰ ਦੇਣਾ। ਨੈਕਸਟ ਵਲੌਗ ਮੈਂ ਫੇਰ ਦੁਬਾਰਾ ਸ਼ੁਰੂ ਕਰਦੀ ਹਾਂ, ਕਿਉਂਕਿ ਕੰਮ ਜਿਹੜਾ ਬਹੁਤ ਜ਼ਿਆਦਾ ਕਰਨਾ, ਫਿਰ ਇਹ ਵਲੌਗ ਜਿਹੜਾ ਜ਼ਿਆਦਾ ਵੱਡਾ ਹੋ ਜਾਊਗਾ। ਤੇ ਜੇਆਰ ਵੀ ਹੁਣ ਠੀਕ ਆ, ਤੁਹਾਨੂੰ ਮਿਲਾ ਦਿੰਦੀ ਹਾਂ ਜੇਆਰ ਦੇ ਨਾਲ ਵੀ। ਉਹ ਪੜ੍ਹਦਾ ਹੁਣ, ਪਤਾ ਨਹੀਂ ਪੜ੍ਹਦਾ ਜਾਣੀ ਕਿ ਥੋੜ੍ਹੀ ਜਿਹੀ ਉਹਨੇ ਬੌਲੀ ਖਾ ਲਈ, ਚਾਕਲੇਟ ਖਾ ਲਿਆ, ਅੱਧੀ ਕੁ ਰੋਟੀ ਖਾਧੀ ਸੀਗੀ। ਤੇ ਮੈਂ ਤਾਂ ਉਹਨੂੰ ਬੌਲੀ ਖਾਣ ਤੋਂ ਮਨਾ ਕਰਦੀ ਸੀ ਵੀ ਤੂੰ ਬੌਲੀ ਨਾ ਖਾ, ਪਰ ਫਿਰ ਵੀ ਨਿਆਣੇ ਦਾ ਜੀਅ ਤਾਂ ਕਰਦੇ ਆ।
ਹੁਣ ਦਵਾਈ ਹੁਣ ਹੋਰ ਦੇ ਦੇ।
ਬੌਲੀ ਕਿੰਨੇ ਕੁ ਦਿਨ ਗਾਵਾਂ ਦੀ ਬੌਲੀ ਬਣ ਜਾਂਦੀ ਆ, ਵੱਧ ਤੋਂ ਵੱਧ ਕੱਲ੍ਹ ਸਵੇਰ ਤੱਕ ਬਣ ਜੂਗੀ, ਹੈ ਨਾ। ਅਤੇ ਮੈਂ ਤਾਂ ਬੌਲੀ ਵਾਲੇ ਦੁੱਧ ਦੀ ਓ ਚਾਹ ਬਣਾ ਲਈ। ਉਹ ਆਪਾਂ ਨੂੰ ਤਰੀਕਾ ਆਉਂਦਾ ਬੌਲੀ ਵਾਲੇ ਦੁੱਧ ਦੀ ਕਿਵੇਂ ਚਾਹ ਬਣਦੀ ਆ, ਤੁਹਾਨੂੰ ਆਪਾਂ ਦੱਸ ਦਾਂਗੇ, ਤੁਸੀਂ ਵੀ ਬਣਾ ਕੇ ਪੀ ਸਕਦੇ ਹੋ। ਬਹੁਤ ਟੇਸਟੀ ਚਾਹ ਬਣਦੀ ਹੈ, ਖੋਏ ਵਰਗੀ। ਅਤੇ ਇਹ ਨਹੀਂ ਹੈ ਨਾ, ਇਹ ਨਹੀਂ ਮਨ ਨੂੰ ਉਹ ਨਹੀਂ ਲਾਈਦਾ ਹੁੰਦਾ ਵੀ ਇਹ ਬੌਲੀ ਆ, ਇਹਦੀ ਆਪਾਂ ਚਾਹ ਨਹੀਂ ਬਣਾ ਸਕਦੇ। ਉਹਨੇ ਸਭ ਕੁਛ ਬਣ ਜਾਂਦਾ, ਇਹ ਬੰਦਾ ਬਣਾਉਣ ਵਾਲਾ ਹੋਵੇ।
ਜਿਹਦੇ ਕੋਲ ਤਰੀਕਾ ਉਹਨੂੰ ਜਾਣ ਦੀ ਕੀ ਲੋੜ ਅਮਰੀਕਾ।
ਆਏ ਹਾਏ,
ਦੇਖ ਲਾ,
वाह भाई वाह, क्या बात है, इतने अच्छे विचार रखते हो हमारे लिए।
ਤੈਨੂੰ ਅਮਰੀਕਾ ਜਾਣ ਦੀ ਲੋੜ ਨਹੀਂ।
ਸਦਕੇ। ਮੈਨੂੰ ਲੋੜ ਨਹੀਂ ਅਮਰੀਕਾ ਜਾਣ ਦੀ, ਮੈਂ ਤਾਂ ਨਹੀਂ ਜਾਂਦੀ, ਨਾ ਨਾ, ਮੈਂ ਆਹ ਘਰ ਛੱਡ ਕੇ ਮੈਂ ਤਾਂ ਉੱਥੇ ਤੱਕ ਨਾ ਜਾਵਾਂ।
ਘਰ ਕੈਸੇ ਛੋੜेंगे ਹਮ।
ਮੈਂ ਨਹੀਂ ਜਾਂਦੀ ਕਿਤੇ ਆਪਦਾ ਘਰ ਛੱਡ ਕੇ ਵੀ।
ਜੇ ਕਦੇ ਵੀ ਪਰਮਾਤਮਾ ਚਾਹੇ ਵੀ ਬਣ ਗਿਆ, ਫਿਰ ਆਪਾਂ ਕੀ ਕਰਾਂਗੇ? ਕਈ ਵਾਰ ਸੋਚ ਕੇ ਮਨ ਤੋਂ।
ਤੁਸੀਂ ਜਾਇਓ, ਤੁਹਾਨੂੰ ਹੱਲਾ ਸ਼ੇਰੀ ਤੁਹਾਡਾ ਅੱਜ ਹੀ ਮੈਂ ਕਰਦੀ ਹਾਂ ਸੂਟਕੇਸ ਰੈਡੀ।
ਮੈਂ ਕਿੱਥੇ ਚਲੇ ਜਾਊਂ?
ਮੈਂ ਚਾਹ ਪੀ ਲਵਾਂ, ਚਾਹ ਪੀ ਕੇ ਫਿਰ ਜੁਝਾਰ ਨੂੰ ਮਿਲਾਉਣੀ ਆ ਤੁਹਾਨੂੰ। ਠੀਕ ਆ ਜੀ। ਲਓ ਜੀ, ਚਾਹ ਚੂਹ ਆਪਾਂ ਪੀ ਲਈ ਤੇ ਹੁਣ ਜੁਝਾਰ ਨੂੰ ਮਿਲਾ ਦਈਏ ਤੁਹਾਨੂੰ। ਜੁਝਾਰ ਬੈਠਾ ਆ, ਇਹ ਹੁਣ ਜਾਣਗੇ ਪੱਠੇ ਵੱਢਣ, ਇਹਨਾਂ ਨੂੰ ਕਿਹਾ ਪੱਠੇ ਵੱਢ ਲਿਓ, 2 ਵੱਜ ਗਏ। ਹਾਂਜੀ ਜੁਝਾਰ ਸਿੰਘ ਜੀ, ਦੱਸੋ ਕੀ ਹਾਲ ਨੇ?
ਠੀਕ।
ਦੇਖੋ ਜੁਝਾਰ ਦੀ ਹਾਲਤ।
ਹੁਣ ਤਾਂ ਠੀਕ ਆ।
ਠੀਕ ਆ, ਠੀਕ ਆ ਹੁਣ, ਜੇ ਹੁਣ ਨਾ ਬੁਖਾਰ ਹੋਵੇ। ਦਵਾਈ ਹੁਣ
ਕਾਜੇ ਕਾਜੇ ਟੁੱਟੇ ਆਪਣੇ।
ਆਹ ਵਾਲੀ ਦਵਾਈ ਇਹਨੇ ਲੈ ਲਈ, ਦੋਏ ਚਾਕਲੇਟ ਫੇਰ ਖਾ ਗਿਆ।
ਇੱਕ ਬੇਕਰ ਗਿਆ ਸੀ।
ਹੈਂ,
ਇੱਕ ਬੇਕਰ ਗਿਆ ਸੀ।
ਕੀ ਵਿਗੜ ਗਿਆ ਤੇ?
ਹਨਾ ਨਿਕਲ ਗਿਆ ਸੀ।
ਤੇ ਹੁਣ ਅੱਛਾ ਪਿਘਲ ਗਿਆ ਤੇ ਇੰਨੀ ਠੰਡ 'ਚ ਵੀ ਪਿਘਲ ਗਿਆ। ਤੇ ਹੁਣ ਜੇ ਠੀਕ ਆ ਬਸ, ਹੁਣ ਤੇ ਪੜ੍ਹਿਆ ਵੀ ਸੀਗਾ, ਕਿਤਾਬਾਂ ਚੱਕੀ ਬੈਠਾ ਸੀਗਾ ਇੱਥੇ, ਪੜ੍ਹਦਾ ਵੀ ਸੀ।
ਪੱਟ ਦਿੱਤਾ ਕਰਨੀ।
ਪੜ੍ਹ ਲਾ ਪੁੱਤ, ਪੇਪਰ ਆ ਯਾਰ ਨੂੰ ਸਾਰੇ ਜਾਣੇ ਉਹ ਕਰਿਓ, ਕੀ ਕਹਿੰਦੇ ਹੁੰਦੇ ਨੇ, ਬੈਸਟ ਆਫ ਲੱਕ ਕਰਿਓ। ਯਾਰ ਦੇ ਪੇਪਰ ਨੇ, ਵਧੀਆ ਵਧੀਆ ਪੇਪਰ ਕਰਕੇ ਆਈ, ਠੀਕ ਆ? ਵਧੀਆ ਵਧੀਆ ਨੰਬਰ ਲਈ। ਚੱਲ ਤੂੰ ਹੁਣ ਪੜ੍ਹ, ਦੱਸ ਦੇ ਸਾਰਿਆਂ ਨੂੰ ਵੀ ਮੈਂ ਠੀਕ ਆ।
ਹਾਂ ਠੀਕ ਆ।
ਮੈਂ ਠੀਕ ਆ, ਮੈਂ ਠੀਕ ਆ,
ਬਸ ਸਾਡੀ ਮੰਮੀ ਠੀਕ ਆ।
ਮੈਂ ਵੀ ਠੀਕ ਆ ਬਸ। ਇੰਨਾ ਨਹੀਂ ਮੈਂ ਚਾਲ ਕੀੜੇ ਤਾਂ ਆਪਾਂ ਪੂਰੇ ਕਰ ਲਏ।
40 ਕੀੜੇ ਲਾਤੇ ਆ।
ਮੈਂ ਇੰਨਾ ਲਾਉਂਦੀ ਨਹੀਂ ਹੁੰਦੀ, ਜਦੋਂ ਡਿੱਗ ਜੂੰਗੀ ਡਿੱਗ ਜੂੰਗੀ, ਪਰ ਮੈਨੂੰ ਨਾ ਹੈਗੀ ਤਾਂ ਹੈਗੀ ਆ ਪੇਟ ਦੀ ਪ੍ਰੋਬਲਮ, ਪਤਾ ਨਹੀਂ ਮੈਨੂੰ ਉਹ ਲਵਾਉਣੇ ਪੈਣੇ ਆ ਇਨਫੈਕਸ਼ਨ ਵਾਲੇ, ਉਹ ਕੀ ਹੁੰਦੀ ਆ, ਟ੍ਰਿਪ ਲਵਾਉਣੀ ਪੈਣੀ ਆ, ਕਿਉਂਕਿ ਮੇਰੇ ਪੇਟ ਦੇ ਵਿੱਚ ਇਨਫੈਕਸ਼ਨ ਹੋਈ ਆ।
ਕੀ? ਹਾਂ ਹਾਂ ਹੋਰੇ ਡਾਕਟਰ ਨੇ ਕਿਹਾ ਟੀਕੇ ਲੱਗਣ ਤੇ 10
10 ਟੀਕੇ ਨਹੀਂ, ਉਹ ਗਲੂਕੋਸ ਲੱਗ ਜੂਗਾ, ਟੀਕੇ ਨਹੀਂ ਲਵਾਉਣੇਗੇ।
ਗਲੂਕੋਸ
ਉਹ ਟ੍ਰਿਪ ਜਿਹੀ ਹੁੰਦੇ ਨਾ ਛੋਟੀ ਜਿਹੀ, ਉਹ ਜਿਹੜੀ ਇਨਫੈਕਸ਼ਨ ਵਾਲੀ, ਉਹ ਲਵਾਉਣੀ ਪੈਣੀ ਆ, ਉਹ 2-3 ਲੱਗਣਗੀਆਂ।
2 3।
ਉਹ ਮੈਨੂੰ ਲੱਗਦੀਆਂ ਲੱਗਦੇ ਹਰੇਕ ਸਾਲ।
ਹਾਂ ਡਾਕਟਰ ਨੇ ਉਹਦੀ ਕਿਹਾ ਕੱਲ੍ਹ ਲੱਗਣੀ ਆ।
ਹਾਂ ਕੱਲ੍ਹ ਨੂੰ, ਹਾਏ ਓਏ ਰੱਬਾ, ਇਹ ਲੈ ਕੇ ਆਏ ਸੀਗੇ ਮੇਰੀ ਦਵਾਈ, ਲੱਗੂਗੀ ਤਾਂ ਸਹੀ, ਮੈਨੂੰ ਵੀ ਲੱਗਦਾ ਕਿ
ਹਾਂ ਕੱਲ੍ਹ।
ਕੱਲ੍ਹ ਨੂੰ।
ਹਾਂ
ਚੱਲ ਲਵਾ ਆਉਂਗੀ ਜਾ ਕੇ। ਇੱਕ ਤਾਂ ਘਰੇ ਨਹੀਂ ਆਉਂਦਾ ਹੈਗਾ, ਉਹ ਤਾਂ ਘਰੇ ਆ ਕੇ ਲਾ ਜਾ, ਇੱਥੇ ਮੈਨੂੰ ਜਾਣਾ ਔਖਾ ਲੱਗਦਾ। ਇੱਕ ਮੇਰਾ ਨਾ ਅੱਜ ਜਾਣੀ ਕਿ ਅੱਜ ਮੈਨੂੰ ਸਵੇਰੇ ਪਤਾ ਨਹੀਂ ਬੁਖਾਰ ਸੀ, ਪਤਾ ਨਹੀਂ ਕੀ। ਉਹ ਮੈਨੂੰ ਉੱਠਣ ਦੇ ਯਾਰ, ਮੇਰਾ ਸਾਰਾ ਬੈਠਾ ਰਹਿ, ਕਿੱਥੇ ਕੰਮ ਕਰਨਾ ਮੈਂ, ਛੱਡ ਪੁੱਤ ਕੰਮ ਕਰਨਾ।
ਬੈਠਾ ਰਹੇ ਮਾਰ।
ਚਲੋ ਇਹ ਠੀਕ ਆ ਹੁਣ ਜੇ ਯਾਰ ਠੀਕ ਆ ਬਿਲਕੁਲ ਹੋ ਜਵੇ ਠੀਕ, ਵਾਹਿਗੁਰੂ ਦੀ ਕਿਰਪਾ ਹੋ ਜਵੇ, ਕਿਉਂਕਿ ਇਹਦੇ ਪੇਪਰ ਨੇ, ਪੇਪਰਾਂ ਦੇ ਵਿੱਚ ਜਦੋਂ ਬਿਮਾਰ ਹੋ ਜਾਂਦਾ।
ਆਏ ਨਾ ਕਹਿ ਹੋ ਠੀਕ, ਮੈਂ ਪੂਰਾ ਠੀਕ ਆ।
ਚਲੋ ਠੀਕ ਆ, ਫੇਰ ਤਾਂ ਠੀਕ ਆ। ਜਦੋਂ ਬੰਦਾ ਆਪ ਕਹਿੰਦਾ ਵੀ ਮੈਂ ਠੀਕ ਆ, ਫਿਰ ਠੀਕ ਆ ਬਈ, ਠੀਕ ਆ ਜੇ ਯਾਰ। ਹੁਣ ਸਾਰੇ ਜਾਣੇ ਤੁਸੀਂ ਇਹ ਦੇਖੋ ਵੀ ਯਾਰ ਠੀਕ ਆ ਆਪਣਾ। ਤੇ ਬਾਹਰਲਾ ਮੌਸਮ ਹੀ ਦਿਖਾ ਦਈਏ ਤੁਹਾਨੂੰ, ਤੇ ਫੇਰ ਆਪਾਂ ਬਲੌਗ the and ਕਰਦੇ ਆਂ ਕਿ ਫੇਰ ਮੈਂ ਨਵਾਂ ਬਲੌਗ ਸ਼ੁਰੂ ਕਰਦੀ ਆਂ, ਠੀਕ ਆ ਜੀ।
ਮੌਸਮ ਖਰਾਬ।
ਤੇ ਬਾਹਰ ਮੌਸਮ ਇੰਨਾ ਕੁ ਜ਼ਿਆਦਾ ਵਿਗੜਿਆ ਹੋਇਆ, ਬੜਾ ਜ਼ਿਆਦਾ ਮੌਸਮ ਖਰਾਬ ਆ। ਕੱਪੜੇ ਧੋਤੇ ਮੈਂ ਅੱਜ, ਕੱਪੜੇ ਥੋੜ੍ਹੇ ਹੀ ਸੀਗੇ ਕਿਉਂਕਿ ਮੈਂ ਪਰਸੋਂ ਵੀ ਧੋ ਲਏ ਸੀ, ਜਿਹੜੇ ਕੱਲ੍ਹ ਖੋਲੇ ਉਹ ਵੀ ਧੋਤੇ। ਤੇ ਬੱਦਲ ਦੇਖੋ, ਬੱਦਲਵਾਈ ਹੋ ਗਈ, ਪਤਾ ਨਹੀਂ ਕੱਲ੍ਹ ਨੂੰ ਕਹਿੰਦੇ ਆ ਮੀਂਹ ਪੈਣਾ, ਕੱਲ੍ਹ ਨੂੰ ਮੀਂਹ ਪੈਣਾ,
ਪਰਸੋਂ ਨੂੰ ਕਿਤੇ।
ਕੱਲ੍ਹ ਨੂੰ ਕਿ ਪਰਸੋਂ ਨੂੰ ਮੀਂਹ ਪੈਣਾ। ਫੜਦੇ ਨੇ ਫੱਟੇ ਵੱਢ ਲਿਓ, ਪੱਠੇ ਵੱਢ ਲਿਓ, ਫੜਦੇ ਨੇ।
ਬੱਚਾ ਪਾਰਟੀ ਆਪਣੀ ਬੈਠੀ ਆ, ਆਹ ਵਾਲੀ ਵੀ ਛੋਟੇ ਛੋਟੇ ਬੈਠੇ। ਓਏ ਮੈਂ ਬੂਟ ਨਹੀਂ ਪਾ ਕੇ ਆਇਆ। ਲਓ ਜੀ, ਗਊ ਮਾਤਾ ਵੀ ਆਪਣੀ ਬੈਠੀ ਆ। ਗਊ ਮਾਤਾ, ਨੰਨੂ ਬੱਚੇ ਕਿੱਥੇ ਬੈਠਾ ਕਾਕੇ ਓਏ? ਨੰਨੂ ਏ, ਨਿੱਕਾ ਜਿਹਾ ਬੇਬੀ ਆ, ਨਿੱਕਾ ਜਿਹਾ। ਮਿੱਠੀ ਬੜੀ ਸਾਊ ਬਣੀ ਬੈਠੀ ਆ। ਜਗ੍ਹਾ ਬਾਹਲੀ ਥੋੜੀ ਆ ਸਾਡੇ ਤਾਂ ਪਸ਼ੂਆਂ ਨੂੰ, ਨਹੀਂ ਅਸੀਂ ਤਾਂ 5-7 ਪਸ਼ੂ ਹੋਰ ਰੱਖ ਲਈਏ। ਜਗ੍ਹਾ ਨਹੀਂ ਹੈਗੀ ਇਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਬੰਨਣ ਬੁੰਨਣ ਨੂੰ, ਕੱਚੇ 'ਚ ਬਣਾਇਆ ਹੀ ਨਹੀਂ ਹੋਇਆ। ਲੁਸ਼ਨੇ ਕਿਵੇਂ ਝਾਕਦਾ ਬੈਠਾ? ਠੰਡ ਲੱਗਦੀ ਆ? ਨੀਂਦ ਆਉਂਦੀ ਆ, ਸੌਂਦੀ ਆ।